ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ, ਜਾਂ ਫਿਰ ਕਹਿ ਲਈਏ ਕਿ ਉਹਨਾਂ ਨੂੰ ਲੈ ਕੇ SGPC ਦੀ ਚੱਲ ਰਹੀ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਉਹਨਾਂ ਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ ਹੈ ਤੇ ਉੱਥੇ ਦੇ ਹੈੱਡ ਗ੍ਰੰਥੀ ਨੂੰ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਨੇ। ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਲਗਾਤਾਰ ਉਹਨਾਂ ਨੂੰ ਲੈ ਕੇ ਸ਼ਿਸ਼ੋਪਣ ਬਣਿਆ ਪਿਆ ਸੀ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਜਿਹੜੀ ਬੀਤੇ ਕੱਲ ਕੀਤੀ ਗਈ, ਉਸ ਦੇ ਵਿੱਚ ਜਿਹੜੇ ਉਹਨਾਂ ਨੇ ਖੁਲਾਸੇ ਕੀਤੇ ਉਹ ਵੀ ਬਹੁਤ ਵੱਡੇ ਸਵਾਲ ਖੜੇ ਕਰ ਗਏ। ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਸਾਧੂ ਸਾਹਿਬ ਹੋਰਾਂ ਦੇ ਵੱਲੋਂ ਬੀਤੇ ਕੁਝ ਦਿਨਾਂ ਤੋਂ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਪਰ ਜਿਹੜੀਆਂ ਇੰਟਰਵਿਊਜ਼ ਦਿੱਤੀਆਂ ਜਾ ਰਹੀਆਂ ਸੀ ਜਾਂ ਫਿਰ ਕਹਿ ਲਈਏ ਖੁਲਾਸੇ ਜਿਹੜੇ ਕੀਤੇ ਜਾ ਰਹੇ ਸੀ, ਪਰਿਵਾਰਕ ਜਿਹੜੀਆਂ ਗਤੀਵਿਧੀਆਂ ਹੋਈਆਂ ਜਿਸ ਨੂੰ ਲੈ ਕੇ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੇ, ਫਸਦੇ ਤੇ ਧਸਦੇ ਨਜ਼ਰ ਆ ਰਹੇ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਉੱਪਰ ਹੁਣ SGPC ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੂੰ ਦਮਦਮਾ ਸਾਹਿਬ ਦੀਆਂ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ ਹੈ। ਨਾਲ ਦੀ ਨਾਲ ਜਾਣਕਾਰੀਆਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ SGPC ਦੇ ਵੱਲੋਂ, ਜਿਸ ਦੇ ਵਿੱਚ ਰਘੁਜੀਤ ਸਿੰਘ ਵਿਰਕ, ਦਲਜੀਤ ਸਿੰਘ ਭਿੰਡਰ ਤੇ ਸ਼ੇਰ ਸਿੰਘ ਮੰਡ ਹੋਰੀਂ ਜਿਹੜੇ ਨੇ ਉਹਨਾਂ ਦੇ ਵੱਲੋਂ 15 ਦਿਨ ਦੇ ਵਿੱਚ ਰਿਪੋਰਟ ਜਿਹੜੀ ਹੈ SGPC ਦੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਲਗਾਤਾਰ ਬਹੁਤ ਸਾਰੇ ਬਿਆਨ ਅਜਿਹੇ ਨਿਕਲ ਕੇ ਸਾਹਮਣੇ ਆ ਰਹੇ ਸੀ, ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਇਹ ਵੱਡੇ ਸਵਾਲੀਆ ਨਿਸ਼ਾਨ ਜਿਹੜੇ ਬਣਦੇ ਜਾ ਰਹੇ ਸੀ। ਉਹ ਸਾਰੀਆਂ ਚੀਜ਼ਾਂ ਦੇ ਵਿਚਕਾਰ ਕਿਤੇ ਨਾ ਕਿਤੇ ਇਹ ਚੀਜ਼ਾਂ ਜ਼ਰੂਰ ਪ੍ਰਚਲਿਤ ਹੋ ਰਹੀਆਂ ਸੀ ਕਿ ਉਹਨਾਂ ਦੇ ਉੱਪਰ ਵੱਡੀ ਕਾਰਵਾਈ ਹੋ ਸਕਦੀ ਹੈ। ਸੋ ਜਿਸ ਤਰੀਕੇ ਦੇ ਨਾਲ ਅੱਜ ਜਿਹੜੀ ਮੀਟਿੰਗ ਤੜਕਸਾਰ ਸਵੇਰ ਤੋਂ ਚੱਲ ਰਹੀ ਸੀ, ਇਸ ਮੀਟਿੰਗ ਦੇ ਵਿੱਚ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ, ਸਮਰਾਲਾ ਦੇ ਵਿੱਚ ਚੱਲ ਰਹੀ ਮੀਟਿੰਗ ਦੇ ਵਿੱਚ ਜਦੋਂ ਇਹ ਫੈਸਲਾ ਨਿਕਲ ਕੇ ਸਾਹਮਣੇ ਆਇਆ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਇਸ ਕਾਰਵਾਈ ਨੂੰ ਵੇਖਿਆ ਜਾ ਰਿਹਾ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬੇਬਾਕੀ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਕੀਤੀਆਂ ਗਈਆਂ ਜਿਹੜੀ ਕਿ ਵਜ੍ਹਾ ਬਣੀ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਬੋਲੀਆਂ ਗਈਆਂ ਗੱਲਾਂ ਜਾਂ ਫਿਰ 2 ਦਸੰਬਰ ਨੂੰ ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਿਹੜਾ ਜਾਰੀ ਹੋਇਆ ਸੀ ਉਸ ਦੇ ਮੁਤਲਕ ਇਹ ਸਾਰੀਆਂ ਕਾਰਵਾਈਆਂ ਹੋਈਆਂ ਨੇ। ਇਹ ਚੀਜ਼ਾਂ ਕਿਵੇਂ ਇੱਕ ਦੂਸਰੇ ਦੇ ਨਾਲ ਜੁੜਦੀਆਂ ਦਿਖਾਈ ਦਿੱਤੀਆਂ, ਇੱਕ ਦੂਸਰੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਕਨੈਕਟਡ ਨੇ ਜਾਂ ਫਿਰ ਕਹਿ ਲਈਏ ਸੰਪਰਕ ਦੇ ਵਿੱਚ ਨੇ, ਇਹ ਵੀ ਵੱਡੇ ਸਵਾਲਾਂ ਦਾ ਘੇਰਾ ਕਿਤੇ ਨਾ ਕਿਤੇ ਜ਼ਰੂਰ ਖੜਾ ਹੋ ਰਿਹਾ ਸੀ। ਸੋ ਇਹਨਾਂ ਚੀਜ਼ਾਂ ਦੇ ਉੱਪਰ ਅੱਜ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਸਰਪ੍ਰਸਤੀ ਦੇ ਹੇਠ ਇਹ ਮੀਟਿੰਗ ਚੱਲੀ ਤੇ ਇਸ ਮੀਟਿੰਗ ਦੇ ਵਿੱਚ ਲਿਆ ਗਿਆ ਫੈਸਲਾ ਜਿਹੜਾ ਹੈ ਕਿ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਜਿਹੜਾ ਫਾਰਗ ਸੇਵਾਵਾਂ ਤੋਂ ਕਰ ਦਿੱਤਾ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ। ਹਾਲਾਂਕਿ ਉਹਨਾਂ ਦੇ ਕੋਲੋਂ ਸੇਵਾਵਾਂ ਜਿਹੜੀਆਂ ਨੇ ਜਾਂ ਫਿਰ ਜੋ ਵੀ ਉਹਨਾਂ ਨੂੰ ਤੰਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ ਸੀ, ਦਿੱਤਾ ਗਿਆ ਸੀ, SGPC ਦੇ ਵੱਲੋਂ ਜੋ ਵੀ ਉਹਨਾਂ ਨੂੰ ਕਹਿ ਲਈਏ ਸਹੂਲਤਾਂ ਦਿੱਤੀਆਂ ਗਈਆਂ ਸੀ, ਉਹ ਵਾਪਸ ਨਹੀਂ ਲਈਆਂ ਗਈਆਂ। ਪਰ 15 ਦਿਨਾਂ ਦੇ ਅੰਦਰ ਇਸ ਬਣਾਈ ਗਈ ਤਿੰਨ ਮੈਂਬਰੀ ਕਮੇਟੀ ਦੇ ਵੱਲੋਂ ਜਦੋਂ ਜਿਹੜਾ ਜਾਂਚ ਦੀ ਸਾਰੀ ਰਿਪੋਰਟ ਸੌਂਪੀ ਜਾਣੀ ਹੈ, ਉਸ ਤੋਂ ਬਾਅਦ ਸਥਿਤੀਆਂ ਕਿਤੇ ਨਾ ਕਿਤੇ ਹੋਰ ਗੰਭੀਰ ਹੋਣ ਵਾਲੇ ਪਾਸੇ ਨੂੰ ਜਾ ਸਕਦੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਜ਼ਰੂਰ ਖੜਾ ਕਰਦੀਆਂ ਨੇ ਤੇ ਇਹਨਾਂ ਸਵਾਲਾਂ ਦੇ ਦਰਮਿਆਨ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਅਜੇ ਵੀ ਸਾਹਮਣੇ ਆ ਰਹੀਆਂ ਨੇ ਕਿ ਵੱਡੀ ਕਾਰਵਾਈ ਕਰਦਿਆਂ ਹੋਇਆਂ ਇਹ ਸਥਿਤੀਆਂ ਕਿਤੇ ਨਾ ਕਿਤੇ SGPC ਦੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਜਿਹੜੀਆਂ ਹੁਣ ਸਾਂਝੀਆਂ ਕੀਤੀਆਂ ਗਈਆਂ ਨੇ ਰਿਪੋਰਟ ਦੇ ਰੂਪ ਦੇ ਵਿੱਚ 15 ਦਿਨਾਂ ਦੇ ਅੰਦਰ 3 ਮੈਂਬਰੀ ਕਮੇਟੀ ਦੇ ਵੱਲੋਂ ਵੀ ਇਸ ਨੂੰ ਲੈ ਕੇ ਜਾਂਚ ਕਰਕੇ ਰਿਪੋਰਟ ਸੌਂਪੀ ਜਾਏਗੀ। ਸੋ ਵੱਖ-ਵੱਖ ਆਗੂਆਂ ਦੇ ਵੱਲੋਂ ਪ੍ਰਤੀਕਰਮ ਜਿਹੜੇ ਨੇ ਦਿੱਤੇ ਜਾ ਰਹੇ ਨੇ, ਵੱਖ-ਵੱਖ ਆਗੂਆਂ ਦੇ ਵੱਲੋਂ ਇਹ ਸਾਰੀ ਚੀਜ਼ ਨੂੰ ਲੈ ਕੇ ਆਪੋ ਆਪਣੀ ਰਾਏ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਪਰ ਇਸੇ ਦੇ ਦਰਮਿਆਨ ਵੱਡੀ ਕਾਰਵਾਈ ਜ਼ਰੂਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਹੋਈ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਦੋਂ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਦਮਦਮਾ ਸਾਹਿਬ ਦਾ ਜਥੇਦਾਰ ਥਾਪਿਆ ਗਿਆ, ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਸੇਵਾਵਾਂ ਉਹਨਾਂ ਨੂੰ ਦਿੱਤੀਆਂ ਗਈਆਂ ਕਿ ਉਹ ਉੱਥੋਂ ਸੇਵਾਵਾਂ ਨਿਭਾਉਣਗੇ, ਉਸ ਵਕਤ ਵੀ ਵੱਡੇ ਸਵਾਲ ਜਿਹੜੇ ਸੀ ਉਹ ਉੱਠੇ ਸੀ ਕਿ ਕਿਵੇਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕਦਮ ਦੇ ਨਾਲ ਹੋਈਆਂ। ਹਾਲਾਂਕਿ ਉਹਨਾਂ ਨੇ ਇਹ ਵੀ ਚੀਜ਼ ਕਹੀ ਸੀ, ਉਹਨਾਂ ਨੇ ਆਪਣੇ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਇਹ ਵੀ ਗੱਲ ਕਹੀ ਸੀ ਕਿ ਇਹ ਸਾਰੀਆਂ ਸਥਿਤੀਆਂ ਦੇ ਵਿੱਚ ਕਿਸੇ ਦੇ ਵੱਲੋਂ ਕੋਈ ਪ੍ਰਭਾਵ ਨਹੀਂ ਪਾਇਆ ਗਿਆ। ਪਰ ਜਿਸ ਤਰੀਕੇ ਬੀਤੇ ਕੱਲ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਤੇ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛੇ ਗਏ, ਇਹਨਾਂ ਸਵਾਲਾਂ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਅਸਤੀਫਾ ਨਹੀਂ ਦੇ ਰਿਹਾ, ਜੇਕਰ ਮੈਨੂੰ ਕੱਢਣਾ ਹੈ ਤਾਂ ਕੱਢ ਦਿੱਤਾ ਜਾਵੇ। ਪਰ ਇਹ ਸਾਰੇ ਦੇ ਦਰਮਿਆਨ ਹੁਣ ਉਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ, ਜਿਹੜੀਆਂ ਉਹਨਾਂ ਦੇ ਵੱਲੋਂ ਆਪਣੇ ਮੁਖਾਰਬਿੰਦ ਦੇ ਵਿੱਚੋਂ ਬੋਲੀਆਂ ਗਈਆਂ, ਉਹ ਕਿਤੇ ਨਾ ਕਿਤੇ ਸੱਚ ਸਾਬਤ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਇਸ ਵਕਤ ਸਥਿਤੀ ਇਸ ਤਰੀਕੇ ਦੇ ਨਾਲ ਬਣੀ ਪਈ ਹੈ ਕਿ ਕਿਵੇਂ SGPC ਦੇ ਇਸ ਮੀਟਿੰਗ ਤੋਂ ਬਾਅਦ ਵੱਡਾ ਫੈਸਲਾ ਜਿਹੜਾ ਆਇਆ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦੇ ਉੱਪਰ ਵੀ ਵੱਡੇ ਸਵਾਲ ਉੱਠ ਰਹੇ ਸੀ ਕਿਉਂਕਿ ਉਹਨਾਂ ਦੇ ਨਾਲ ਹੀ ਵੀਡੀਓ ਜਿਹੜੀ ਉਹ ਵਾਇਰਲ ਹੋਈ ਸੀ, ਪਰ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਉੱਪਰ ਕੋਈ ਵੀ ਕਾਰਵਾਈ ਅਜੇ ਵੇਖਣ ਨੂੰ ਨਹੀਂ ਮਿਲੀ। ਪਰ ਇਸ ਵਕਤ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਜ਼ਰੂਰ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਵਕਤ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਨੇ ਉਹ ਜੁੜ ਚੁੱਕੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਵੇਂ ਵੇਖਦੇ ਵਿਚਾਰਦੇ ਨੇ ਇਹ ਸਾਰੀ ਚੀਜ਼ ਨੂੰ। ਵਡਾਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ ਜਿਸ ਤਰੀਕੇ ਦੇ ਨਾਲ SGPC ਦੇ ਵੱਲੋਂ ਮੀਟਿੰਗ ਕੀਤੀ ਗਈ, ਮੀਟਿੰਗ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਸ ਸਾਰੇ ਫਰਮਾਨ ਤੋਂ ਬਾਅਦ ਜੋ ਵੀ ਕਾਰਵਾਈਆਂ ਚੱਲੀਆਂ, ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਫਾਰਗ ਕਰ ਦਿੱਤਾ ਗਿਆ ਸੇਵਾਵਾਂ ਤੋਂ, ਕੀ ਕਹਿਣਾ ਚਾਹੁੰਦੇ ਹੋ?
ਗੈਰ ਕਾਨੂੰਨੀ ਸ਼੍ਰੋਮਣੀ ਕਮੇਟੀ ਦੇ ਇਜਲਾਸ ਹੋ ਰਹੇ ਆ, ਗੈਰ ਕਾਨੂੰਨੀ ਤਾਨਾਸ਼ਾਹੀ ਇਹ ਕਬਜ਼ਾ ਆ। ਕੇਂਦਰ ਸਰਕਾਰ ਦਾ ਇਹਨਾਂ ਨੂੰ ਪੂਰਾ ਸਮਰਥਨ ਆ। ਗੁਰਦੁਆਰਾ ਐਕਟ ਦੇ ਜਿਹੜਾ ਇਹ ਢੰਡੋਰਾ ਪਿੱਟਦੇ ਨੇ ਵੀ ਗੁਰਦੁਆਰਾ ਐਕਟ ਦੇ ਅਨੁਸਾਰ ਅਸੀਂ ਮੈਂਬਰ ਬਣੇ ਆ ਤੇ ਸਾਡੀ ਕਮੇਟੀ ਆ ਤੇ ਅਸੀਂ ਪ੍ਰਧਾਨ ਆ, ਸਾਡੇ ਕੋਲ ਸਾਰਾ ਪ੍ਰਬੰਧ ਆ ਤੇ ਅਸੀਂ ਮਰਜ਼ੀ ਦੇ ਨਾਲ ਜੋ ਮਰਜ਼ੀ ਕਰ ਸਕਦੇ ਆ। ਇਹ ਸਾਰੇ ਦਾ ਗੈਰ ਕਾਨੂੰਨੀ ਆ ਤੇ ਇਹਦੇ ਵਿੱਚ ਕਿਸੇ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ ਕਿਸੇ ਜਥੇਦਾਰ ਦਾ ਨਹੀਂ ਰੱਖਿਆ ਜਾ ਰਿਹਾ।
ਜੀ,
ਉਹਨਾਂ ਨੂੰ ਦਿਹਾੜੀਦਾਰ ਤੇ ਆਮ ਮੁਲਾਜ਼ਮਾਂ ਦੀ ਤਰ੍ਹਾਂ ਸਮਝਿਆ ਜਾ ਰਿਹਾ ਹੈ, ਜਿੱਥੋਂ ਮਰਜ਼ੀ ਲਾ ਲਓ ਤੇ ਜਿੱਥੋਂ ਮਰਜ਼ੀ ਲਾਹ ਲਓ।
ਹੂੰ
ਇਹ ਇਹਨਾਂ ਨੇ ਸਾਬਤ ਕਰ ਦਿੱਤਾ ਹੈ। ਅੱਗੇ ਤੇ ਮੈਂ ਕਹਿੰਦਾ ਹੁੰਨਾ ਸਾਂ ਕਿ ਇਹ ਜਥੇਦਾਰ ਕਰਮਚਾਰੀ ਨੇ, ਉਹ ਇਹਨਾਂ ਨੇ ਅੱਜ ਸਾਬਤ ਕਰ ਦਿੱਤਾ ਕਿ ਵਾਕਈ ਉਹ ਕਰਮਚਾਰੀ ਆ।
ਜੀ, ਹੂੰ
ਜੇ ਅਕਾਲੀ ਫੂਲਾ ਸਿੰਘ ਹੁੰਦੇ ਤੇ ਇਵੇਂ ਕਿਵੇਂ ਲਾਹ ਸਕਦੇ ਸੀਗੇ?
ਜੀ।
ਤੇ ਜਿਹੜਾ ਧਾਮੀ ਖੁਦ ਗਾਲਾਂ ਕੱਢਦਾ ਬੀਬੀਆਂ ਨੂੰ, ਔਰਤ ਜਾਤ ਦੱਸਦਾ ਹੈ ਤੇ ਕਈ ਕੁਛ ਕਹਿੰਦਾ ਹੈ, ਅੱਜ ਉਸ ਧਾਮੀ ਨੂੰ ਕੀ ਅਧਿਕਾਰ ਨੇ ਕਿ ਉਹ ਤਖਤਾਂ ਦੇ ਜਥੇਦਾਰ ਲਾ ਦੇਵੇ ਤੇ ਜਥੇਦਾਰ ਲਾ ਦੇਵੇ ਤੇ ਜੇ ਉਹ ਲਾ ਰਿਹਾ ਤੇ ਪੰਥ ਨੂੰ ਅੱਜ ਪੁੱਛਣਾ ਬਣਦਾ ਆ ਕਿ ਪੰਥ ਕਿੱਥੇ ਸੁੱਤਾ ਪਿਆ ਵਾ, ਵੀ ਇਹਨਾਂ ਨੂੰ ਕੋਈ ਬੰਦਾ ਵੀ ਪੁੱਛਣ ਵਾਲਾ ਹੈ ਨਹੀਂ।
ਹੂੰ ਹੂੰ ਜੀ। ਹੂੰ ਵਡਾਲਾ ਸਾਹਿਬ, ਇਹ ਗੱਲਾਂ ਦੇ ਦਰਮਿਆਨ ਜੀ, ਇਹ ਗੱਲਾਂ ਦੇ ਦਰਮਿਆਨ ਇੱਕ ਚੀਜ਼ ਜ਼ਰੂਰ ਨਿਕਲ ਕੇ ਸਾਹਮਣੇ ਆਈ ਹੈ।
ਇਸ ਲਈ ਇਹ ਸਾਰਾ ਇਹ
ਉੱਥੇ SGPC ਦੇ ਮੈਂਬਰ ਜਿਹੜੇ ਖਿਲਾਫਤ ਦੇ ਵਿੱਚ ਨੇ, ਉਹਨਾਂ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਇਸ ਗੁਰੂ ਘਰ ਦੇ ਵਿੱਚੋਂ ਹੋ ਕੇ ਗਏ ਨੇ, ਸ਼ਾਇਦ ਉਹਨਾਂ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਇਸ ਤਰੀਕੇ ਦੇ ਨਾਲ ਕਾਰਵਾਈ ਕਰੋ।
ਬਿਕਰਮ ਮਜੀਠੀਆ ਜੇ ਗਏ ਤੇ ਫਿਰ ਇਹ ਦੱਸਣ, ਸ਼੍ਰੋਮਣੀ ਕਮੇਟੀ ਵਾਲਾ ਪ੍ਰਧਾਨ ਧਾਮੀ ਦੱਸੇ ਵੀ ਉਹ ਬਿਕਰਮ ਮਜੀਠੀਆ ਜਿਹੜਾ ਵਾ, ਜਿਹਦੇ ਤੇ ਖੁਦ ਚਿੱਟੇ ਦੇ ਕੇਸ ਚੱਲਦੇ ਆ, ਜੇਲ੍ਹ ਕੱਟ ਕੇ ਆਇਆ ਆ, ਉਹ ਉਹਦੇ ਅਜੇ ਤੱਕ ਉਹਦੀ ਸੁਣਵਾਈ ਅਧੀਨ ਨੇ, ਨਾ ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਨਾ ਉਹ ਕੋਈ ਮੁਲਾਜ਼ਮ ਆ, ਨਾ ਉਹ ਅਧਿਕਾਰੀ ਆ, ਉਹ ਕਿਹੜੇ ਅਧਿਕਾਰ ਰੱਖਦਾ ਗੁਰਦੁਆਰੇ 'ਚ ਆ ਕੇ ਦਾਬੇ ਮਾਰਨ ਦੇ?
ਹੂੰ ਹੂੰ ਹੂੰ
ਇਹਦਾ ਜਵਾਬ ਧਾਮੀ ਦਵੇ।
ਜੀ।
ਤੇ ਜੇ ਹੋ ਰਿਹਾ ਤੇ ਫਿਰ ਇਹ ਸਾਰੇ ਦਾ ਸਾਰਾ ਗਲਤ ਹੋ ਰਿਹਾ ਤੇ ਇਹ ਸ਼ਹਿ ਤੇ ਹੋ ਰਿਹਾ ਆ ਸਰਕਾਰਾਂ ਦੀ।
ਹੂੰ ਜੀ।
ਪੰਜਾਬ ਸਰਕਾਰ ਵੀ ਫਿਰ ਇਹਨਾਂ ਦੇ ਨਾਲ ਰਲ ਗਈ ਤੇ ਕੇਂਦਰ ਵੀ ਇਹਨਾਂ ਦੇ ਨਾਲ ਰਲ ਗਈ, ਔਰ ਇਹ ਮਨਮਰਜ਼ੀਆਂ ਕਰ ਰਹੇ ਨੇ ਤੇ ਜਥੇਦਾਰਾਂ ਦੀ ਜਿਹੜੀ ਉਹ ਛਵੀ ਸੀ ਉਹਨੂੰ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ।
ਹੂੰ
ਉਹਦੇ ਵਿੱਚ ਸਾਡੇ ਜਥੇਦਾਰਾਂ ਦਾ ਵੀ ਕਸੂਰ ਹੈ ਕਿ ਜਦੋਂ ਇਹਨਾਂ ਨੇ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਜਲੀਲ ਕਰਕੇ ਲਾਹਿਆ, ਉਹ ਬੰਦੇ ਦੀ ਕੁਰਬਾਨੀ ਸੀਗੀ।
ਹੂੰ ਹੂੰ ਜੀ।
ਉਦੋਂ ਬਾਅਦ ਜਿਹੜਾ ਦੂਜਾ ਆਇਆ ਉਹਨੂੰ ਚਾਹੀਦਾ ਸੀ ਉਹ ਕੋਈ ਨਾ ਕੋਈ ਜਥੇਦਾਰੀ ਵਾਲੀ ਗੱਲ ਰੱਖਦਾ।
ਹੂੰ
ਫਿਰ ਦੂਜੇ ਬਾਅਦ ਅਗਲਾ ਤੀਜਾ ਆ ਗਿਆ, ਤੀਜੇ ਤੋਂ ਚੌਥੇ ਪੰਜਵੇਂ ਆ ਗਏ। ਜਦੋਂ ਜਥੇਦਾਰਾਂ ਨੂੰ ਖੁਦ ਹੀ ਆਪਣੇ ਆਪ ਨੂੰ ਅਹੁਦਿਆਂ ਦੀ ਇੱਕ ਭੁੱਖ ਨੂੰ ਲੈ ਕੇ ਉਹ ਟੱਕਰੇ ਹੋਏ ਆ, ਉੱਥੇ ਕਸੂਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਬਣਦਾ ਆ ਕਿ ਉਹਨਾਂ ਨੇ ਵੀ ਹੁਣ ਇਹੀ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ 328 ਪਾਵਨ ਸਰੂਪਾਂ ਦੀ ਜਾਂਚ ਪੜਤਾਲ ਕਰਵਾਈ ਆ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਕਹਿਣ ਤੇ ਹੀ ਉਹ ਪੜਤਾਲ ਹੋਈ, ਇਹ ਸਾਰਾ ਸੰਗੀਨ ਅਪਰਾਧ ਸਾਹਮਣੇ ਆਇਆ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਹੀ ਇਹਨਾਂ ਚੋਰਾਂ ਨੂੰ ਉਸ ਵਿੱਚ ਬਖਸ਼ਿਆ।
ਹੂੰ ਹੂੰ ਹੂੰ
ਜੇ ਉਹ ਅੰਦਰ ਕਰਾ ਦਿੰਦੇ ਫੌਜਦਾਰੀ ਮੁਕੱਦਮੇ ਦਰਜ ਕਰਵਾ ਕੇ, ਤੇ ਅੱਜ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਦੀ ਦੁਰਦਸ਼ਾ ਇਹ ਨਾ ਹੁੰਦੀ ਜਿਹੜੀ ਹੋਈ ਆ।
ਹੂੰ
ਤੇ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਗਾਲ ਕੱਢਣ ਦੇ ਮਸਲੇ 'ਚ ਲਾਹਿਆ ਜਾ ਰਿਹਾ ਹੈ, ਤੇ ਉਦੋਂ ਪਹਿਲਾਂ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਬੀਬੀਆਂ ਬੇਪੱਤ ਕੀਤੀਆਂ ਨੇ, ਜਦੋਂ 328 ਸਰੂਪਾਂ ਦਾ ਮਸਲਾ ਸੀਗਾ, ਇਹਨਾਂ ਨੇ ਬਦਮਾਸ਼ ਬਿਰਤੀ ਦੇ ਲੋਕ ਇਕੱਠੇ ਕਰਕੇ ਨੌਜਵਾਨ ਕੁੱਟੇ, ਉਹਨਾਂ ਤੇ ਪਰਚੇ ਕੀਤੇ।
ਹੂੰ
ਭੈਣ ਉੱਥੇ ਕੋ ਮਨਿੰਦਰ ਕੌਰ ਆ, ਉਹਦਾ ਇਹਨਾਂ ਨੇ ਦਮਾਲਾ ਲਾਇਆ, ਉਹਦੇ ਮੂੰਹ 'ਚ ਥੁੱਕਿਆ, ਪਤਾ ਨਹੀਂ ਕੀ ਕੁਛ ਇਹਨਾਂ ਨੇ ਉਹਦੇ ਨਾਲ ਕੀਤਾ ਢਾਹ ਕੇ, ਉਹਨੂੰ ਬਹੁਤ ਅਪਸ਼ਬਦ ਬੋਲੇ, ਕੋਈ ਇਹਨਾਂ ਕਸਰ ਨਹੀਂ ਛੱਡੀ ਇਹਨਾਂ ਨੇ ਉਹਦੇ ਨਾਲ।
ਹੂੰ ਹੂੰ
ਹੋਰ ਉਹਦੇ ਉਹੀ ਦੱਸੂਗੀ ਸਾਰੀ ਕਹਾਣੀ ਵੀ ਕੀ ਕੁਛ ਹੋਇਆ ਉਦੋਂ।
ਜੀ।
ਇਹ ਜਿਹੜੇ ਏਡੇ ਬੇਸ਼ਰਮ ਬੰਦੇ ਨਰੈਣੂ ਮਹੰਤ ਬਣ ਚੁੱਕੇ ਆ, ਮਸੰਦ ਬਣ ਚੁੱਕੇ ਆ, ਫਿਰ ਇਹਨਾਂ ਲਈ ਵੀ ਤੇ ਸਜ਼ਾ ਹੋਣੀ ਚਾਹੀਦੀ ਆ ਨਾ। ਜੇ ਹਰਪ੍ਰੀਤ ਸਿੰਘ ਬਦਲਣਾ ਆ, ਫਿਰ ਬਾਕੀ ਵੀ ਬਦਲੋ।
ਹੂੰ
ਉਹ ਜਿਹੜੇ ਪੁਰਾਣੇ ਸੀ ਜਿਨ੍ਹਾਂ ਨੇ ਮਾਫੀਨਾਮੇ ਦਿੱਤੇ, 95 ਲੱਖ ਰੁਪਈਆ ਗੋਲਕ ਚੋਂ ਕੱਢ ਕੇ ਸ਼੍ਰੋਮਣੀ ਕਮੇਟੀ ਨੇ ਕਿਹਦੇ ਕਹਿਣ ਤੇ ਦਿੱਤਾ, ਉਹਦੇ ਕੋਲ ਪੁੱਛਿਆ ਹੀ ਨਹੀਂ ਗਿਆ।
ਜੀ। ਹੂੰ
ਤੇ ਜੇ ਅੱਜ ਉੱਥੇ ਮਜੀਠੀਆ ਆ ਰਿਹਾ ਹੈ ਤੇ ਫਿਰ ਬੀਬੀ ਸਿਮਰਤ ਨੂੰ ਵੀ ਉੱਥੇ ਲੈ ਆਉਂਦੇ ਤੁਸੀਂ, ਉਹਨੂੰ ਵੀ ਕਟਹਿਰੇ 'ਚ ਖੜਾ ਕਰਦੇ, ਉਹ ਕੱਖ ਵੀ ਨਹੀਂ ਕੀਤਾ ਗਿਆ ਉਹਦਾ।
ਹੂੰ ਹੂੰ
ਇਸ ਲਈ ਇਹ ਬਦਮਾਸ਼ੀ ਚੱਲ ਰਹੀ ਆ ਜੀ, ਔਰ ਉਹ ਸਿਰੇ ਦੀ ਚੱਲ ਰਹੀ ਹੈ।
ਜੀ। ਬਡਾਲਾ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਇਹ ਸਾਰੇ ਕਾਰਜਕਾਲ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕੀਤੀਆਂ ਗਈਆਂ ਕਾਰਵਾਈਆਂ ਦੀ ਗੱਲ ਤੁਸੀਂ ਕੀਤੀ, ਪਰ ਜਿਹੜੀ ਸ਼ਬਦਾਵਲੀ ਬੋਲੀ ਗਈ ਹੈ ਜਿਸ ਨੂੰ ਲੈ ਕੇ ਹੁਣ ਮਸਲਾ ਉੱਠਿਆ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੀ ਸ਼ਬਦਾਵਲੀ ਇੱਕ ਤਖਤ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਬੋਲੀ ਜਾਣੀ ਚਾਹੀਦੀ ਹੈ? ਇਸ ਤਰੀਕੇ ਦੇ ਨਾਲ ਤਲਖੀ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਸੀ?
ਮੈਂ ਕਿਹਾ ਜੀ, ਜਥੇਦਾਰ ਜਿਹੜਾ ਆ ਉਹ ਤੇ ਇੱਕ ਬੜਾ ਉੱਚਾ ਤੇ ਸੁੱਚਾ, ਉਹਨੂੰ ਤੇ ਇਹੋ ਜਿਹੇ ਪਿਆਦਿਆਂ ਦੇ ਮੂੰਹ ਲੱਗਣਾ ਹੀ ਨਹੀਂ ਚਾਹੀਦਾ।
ਉਮਦਾ। ਹੂੰ
ਨੰਬਰ 2, ਜਿਹੜੇ ਬੰਦੇ 10 ਸਾਲ ਲਈ ਕੱਢਣ ਦੀ ਗੱਲ ਚੱਲੀ ਹੋਵੇ, ਉਹਨਾਂ ਬੰਦਿਆਂ ਨੂੰ ਜਥੇਦਾਰ ਦੇ ਸਾਹਮਣੇ ਬਿਠਾਉਣਾ ਤੇ ਜਥੇਦਾਰ ਦਾ ਸਾਹਮਣੇ ਬਹਿਣਾ ਗਲਤ ਹੈ।
ਹੂੰ
ਤੀਸਰੀ ਗੱਲ, ਉੱਥੇ ਜਥੇਦਾਰ ਸਾਹਿਬ ਜਿੱਥੇ ਬਹਿ ਜਾਏ, ਜੱਜ ਦੇ ਸਾਹਮਣੇ ਕਿਸੇ ਦੀ ਕੀ ਜ਼ਰੂਰਤ ਹੈ ਕਿ ਉਹ ਰਿਕਾਰਡਿੰਗ ਕਰਕੇ ਲੈ ਜਾਏ ਜੱਜ ਦੀ?
ਹੂੰ
ਤੇ ਜੱਜ ਦੀ ਜਿਹੜੀ ਸ਼ਬਦ ਨੇ ਉਹ ਕਿੰਨੇ ਕੁ ਮਾਇਨਾ ਰੱਖਦੇ ਨੇ, ਔਰ ਜਥੇਦਾਰ ਤੇ ਜੱਜ ਸਭ ਤੋਂ ਵੀ ਉੱਤੇ ਆ ਜਿਹੜੇ ਤਖਤ ਸਾਹਿਬਾਨਾਂ ਦੇ ਨੇ।
ਬਿਲਕੁਲ। ਹੂੰ
ਇਸ ਲਈ ਉਹ ਸਾਰਾ ਕੁਝ ਰੁਲਿਆ ਆ। ਉੱਥੇ ਇੰਨੀ ਤਲਖੀ 'ਚ ਗੱਲ ਕਰਨੀ ਤੇ ਇਦਾਂ ਦੇ ਸ਼ਬਦ ਵਰਤਣੇ, ਇਹ ਜਥੇਦਾਰਾਂ ਦੇ ਹਿੱਸੇ ਨਹੀਂ ਆਉਂਦੇ।
ਹੂੰ
ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ ਵੀ ਜੇ ਇਹੀ ਕੁਝ ਕਰਨਾ ਤੇ ਫਿਰ ਤੁਸੀਂ ਕੋਈ ਹੋਰ ਕੰਮ ਕਰ ਲਓ ਯਾਰ, ਗੁਰੂ ਘਰ ਦੀ ਬਦਨਾਮੀ ਨਾ ਕਰਾਓ।
ਹੂੰ
ਇਹ ਜਥੇਦਾਰ ਸਾਹਿਬਾਨ ਉਹ ਸੀ ਜਿਨ੍ਹਾਂ ਨੂੰ ਵੇਖ ਕੇ ਲੋਕ ਸਾਹ ਰੋਕ ਲੈਂਦੇ ਸੀ, ਜਥੇਦਾਰ ਜੀ ਆਏ ਤੇ ਉਹਨਾਂ ਦੇ ਬਚਨ ਸੁਣਨੇ ਆ।
ਹੂੰ
ਤੇ ਹੁਣ ਹਾਲਾਤ ਇਹ ਨੇ ਵੀ ਜਥੇਦਾਰਾ ਬੋਲਿਆ ਤੇ ਤੇਰੇ ਸਾਹ ਬੰਦ ਕੇ ਕਰ ਕਰਕੇ ਰੱਖ ਦਿਆਂਗੇ।
ਹੂੰ
ਇਹ ਹਾਲਾਤ ਇਹਨਾਂ ਕਰਮਚਾਰੀ ਜਥੇਦਾਰਾਂ ਕਰਕੇ ਤੇ ਕਰਮਚਾਰੀ ਜਥੇਦਾਰ ਬਣਾਉਣ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਇਹ ਸਾਰਾ ਕੁਝ ਹੋਇਆ ਆ।
ਹੂੰ
ਤੇ ਸ਼੍ਰੋਮਣੀ ਕਮੇਟੀ ਅਜੇ ਵੀ ਨਹੀਂ ਚਾਹੂਗੀ। ਵੇਖੋ ਡਰਾਮਾ ਕੈਸਾ ਹੋਇਆ, ਬਾਦਲ ਕਿਆਂ ਦਾ ਕਬਜ਼ਾ, ਬਾਦਲ ਕਿਆਂ ਨੇ ਦੋ ਟੀਮਾਂ ਬਣਾਈਆਂ, ਬਾਦਲ ਕਿਆਂ ਨੇ ਉੱਥੇ ਡਰਾਮਾ ਕਰਕੇ ਸੱਦਿਆ ਤੇ ਬਾਦਲ ਕਿਆਂ ਨੇ ਉੱਥੇ ਗੁਨਾਹ ਕਬੂਲ ਕੀਤੇ ਤੇ ਬਾਦਲ ਕਿਆਂ ਨੇ ਸਜ਼ਾ ਨੂੰ ਸੇਵਾ ਪੇਸ਼ ਕੀਤਾ ਤੇ ਬਾਦਲ ਕਿਆਂ ਨੇ ਹੀ ਹੁਣ ਜਥੇਦਾਰ ਬਦਲਨੇ ਆ ਤੇ ਬਾਦਲ ਕਿਆਂ ਨੇ ਨਵਾਂ ਅਕਾਲੀ ਦਲ ਬਣਾ ਕੇ ਖੜਾ ਕਰਨਾ ਆ।
ਹੂੰ ਜੀ। ਹੂੰ
ਭੌਂ ਕੇ ਬਾਦਲ ਦਲ ਚੋਂ ਨਿਕਲ ਕੇ ਫਿਰ ਬਾਦਲ ਦਲ ਚ ਵੜ ਗਏ।
ਜੀ।
ਇਹ ਪਲੈਨਡ ਸਾਰਾ ਡਰਾਮਾ ਰਚਿਆ ਸੀ ਜਿਹੜਾ ਗੁਰੂ ਸਾਹਿਬ ਨੇ ਪਤਾ ਨਹੀਂ ਜਾਂ ਇਹ ਸਾਰਾ ਕੁਝ ਨੰਗਾ ਕਰਨਾ ਸੀ ਇਹਨਾਂ ਦਾ, ਉਹ ਕਰ ਰਹੇ ਆ।
ਹੂੰ ਜੀ।
ਨਾ ਇਹ ਜਥੇਦਾਰ ਸੀ, ਕਰਮਚਾਰੀ ਸੀ, ਲਾ ਦਿੱਤੇ ਜਥੇਦਾਰ।
ਹੂੰ
ਦੂਜੀ ਗੱਲ, ਇਹ ਪ੍ਰਧਾਨ ਧਾਮੀ ਜਥੇਦਾਰ ਦੀ ਨਿਯੁਕਤੀ ਨਾ ਕਰ ਸਕਦਾ ਹੈ ਤੇ ਨਾ ਲਾਹ ਸਕਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਕੋਈ ਇਹਨਾਂ ਦੇ ਪ੍ਰਬੰਧ ਦਾ ਗੁਰਦੁਆਰਾ ਨਹੀਂ ਹੈ, ਇਹ ਪ੍ਰਬੰਧ ਤਾਂ ਚਲਾ ਸਕਦੇ ਨੇ, ਪਰ ਜਥੇਦਾਰਾਂ ਦੀਆਂ ਨਿਯੁਕਤੀਆਂ ਕਰਨੀਆਂ ਤੇ ਉਹਨਾਂ ਨੂੰ ਲਾਹੁਣਾ ਇਹ ਇਹਨਾਂ ਦੇ ਹਿੱਸੇ ਨਹੀਂ ਆਇਆ।
ਹੂੰ ਹੂੰ
ਪਤਾ ਨਹੀਂ ਕਿਹਨੇ ਇਹਨਾਂ ਨੂੰ ਆਗਿਆ ਦਿੱਤੀ ਤੇ ਕਿਵੇਂ ਇਹ ਮਨਮਰਜ਼ੀਆਂ ਕਰਨ ਲੱਗੇ ਨੇ।
ਜੀ ਜੀ।
ਇਹ ਗਲਤ ਹੈ
ਧਾਮੀ ਸਾਹਿਬ ਦੇ ਉੱਪਰ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਾਰਵਾਈ ਹੋਈ, ਉਹਨਾਂ ਨੂੰ ਮਹਿਲਾ ਕਮਿਸ਼ਨ ਦੇ ਵਿੱਚ ਬੁਲਾਇਆ ਗਿਆ, ਇਸ ਤਰੀਕੇ ਦੇ ਨਾਲ ਇੱਕ ਉੱਚੀ ਸੰਸਥਾ ਦੇ ਪ੍ਰਧਾਨ ਹੋਣ ਦੇ ਨਾਤੇ, ਇੱਕ ਐਸੀ ਸ਼ਬਦਾਵਲੀ ਬੋਲਣ ਦੇ ਨਾਤੇ ਉਹਨਾਂ ਨੂੰ ਉੱਥੇ ਬੁਲਾਇਆ ਗਿਆ, ਇਹ ਕਿਤੇ ਨਾ ਕਿਤੇ ਸਾਰੀ ਸਿੱਖ ਕੌਮ ਦਾ ਸਿਰ ਨਹੀਂ ਝੁਕਾਉਂਦੀ?
ਜੀ।
ਵਡਾਲਾ ਸਾਹਿਬ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਾਰੀ ਸਿੱਖ ਕੌਮ ਦਾ ਸਿਰ ਨੀਵਾਂ ਹੋਇਆ।
ਹੂੰ
100 ਸਾਲ ਸ਼੍ਰੋਮਣੀ ਕਮੇਟੀ ਦਾ ਇਤਿਹਾਸ ਕਲੰਕਿਤ ਕਰਕੇ ਰੱਖ ਦਿੱਤਾ ਇਸ ਧਾਮੀ ਨੇ।
ਹੂੰ
ਔਰ ਗੂੰਗੇ ਬੋਲੇ ਸਾਡੇ ਬੈਠੇ ਹੋਏ ਨੇ ਜਿਹੜੇ ਅਜੇ ਵੀ ਬੇਸ਼ਰਮ ਲੋਕ ਨੇ, ਜਿਹੜੇ ਅਜੇ ਵੀ ਸਾਡਾ ਮੀਡੀਆ ਚਾਹ ਚੱਪਲਾਂ ਝਾੜਨ ਵਾਲਾ ਬਣ ਗਿਆ ਯਾਰ।
ਹੂੰ
ਪੱਤਰਕਾਰਾਂ ਨੂੰ ਇਹ ਪਨੀਰ ਦੇ ਪਕੌੜੇ ਖਵਾਉਂਦੇ ਕਿ ਚਾਹ ਪਿਆਉਂਦੇ ਕਿ ਪੈਸੇ ਦਿੰਦੇ ਆ?
ਹੂੰ
ਇਹੋ ਜਿਹੇ ਬੰਦਿਆਂ ਦੇ ਅੱਗੇ ਮਾਈਕ ਕਰ ਰਹੇ ਹੋ ਤੁਸੀਂ ਅਜੇ ਵੀ। ਪ੍ਰਧਾਨ ਸਾਹਿਬ ਤੁਸੀਂ ਹੋ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਦਾਂ ਦੇ ਸ਼ਬਦ ਬੋਲਦਾ ਤੇ ਜਿਹੜਾ ਗੰਦੇ ਸ਼ਬਦ ਬੋਲਣ ਕਰਕੇ ਮਹਿਲਾ ਕਮਿਸ਼ਨ ਦੇ ਪੇਸ਼ ਕੀਤਾ ਗਿਆ ਹੋਵੇ, ਇਹਨੂੰ ਪੰਜਾਂ ਪਿਆਰਿਆਂ ਤੋਂ ਸੇਵਾ ਲਾਈ, ਇਹਦੇ ਕੋਲ ਅਸਤੀਫਾ ਲਿਆ, ਇਹ ਤੇ ਪ੍ਰਧਾਨ ਰਹਿਣ ਦੇ ਯੋਗ ਹੀ ਨਹੀਂ ਆ।
ਹੂੰ ਹੂੰ ਜੀ
ਉਸੇ ਦਿਨ ਹੀ ਅਸਤੀਫਾ ਲੈਣਾ ਬਣਦਾ ਸੀ ਇਹਦੇ ਤੋਂ।
ਜੀ।
ਇਹਨੇ ਸ਼੍ਰੋਮਣੀ ਕਮੇਟੀ ਦਾ ਇਤਿਹਾਸ ਕਲੰਕਿਤ ਕੀਤਾ, ਇਹਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਹੁਦਾ, ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇੰਨੀ ਜੁਰਤ ਰੱਖਦਾ ਸੀਗਾ ਕਿ ਬਾਬੇ ਖੜਕ ਸਿੰਘ ਵਰਗਿਆਂ ਦਾ ਇਤਿਹਾਸ ਪੜ੍ਹ ਕੇ ਵੇਖ ਲਓ ਵੀ ਉਹ ਵੱਡਿਆਂ ਵੱਡਿਆਂ ਨੂੰ ਵੀ ਉੱਠ ਕੇ ਮਿਲਣਾ ਪੈਂਦਾ ਸੀਗਾ।
ਹੂੰ ਹੂੰ
ਅੱਜ ਇਹਨਾਂ ਨੇ ਕਿੱਥੇ ਲਿਆ ਕੇ ਖੜਾ ਕਰ ਦਿੱਤਾ ਇਸੇ ਧਾਮੀ ਦੀ ਵਜ੍ਹਾ ਕਾਰਨ।
ਜੀ। ਵਡਾਲਾ ਸਾਹਿਬ, ਲਾਸਟ ਸਵਾਲ ਦੇ ਨਾਲ ਸਮਾਪਤੀ ਵੱਲ ਨੂੰ ਵਧਾਂਗੇ। ਜਿਸ ਤਰੀਕੇ ਦੇ ਨਾਲ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, 15 ਦਿਨ ਦਾ ਸਮਾਂ ਦੇ ਦਿੱਤਾ ਗਿਆ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਕਮੇਟੀ ਦੇ ਵੱਲੋਂ ਜਿਹੜੀ ਜਾਂਚ ਰਿਪੋਰਟ ਸੌਂਪੀ ਜਾਣੀ ਹੈ, ਜਾਣੀ ਤਾਂ ਫਿਰ ਧਾਮੀ ਸਾਹਿਬ ਦੇ ਕੋਲ ਹੀ ਹੈ, ਇਸ ਨੂੰ ਲੈ ਕੇ ਸਪਸ਼ਟਤਾ ਕੁਝ ਲੱਗਦੀ ਹੈ, ਆਸ ਕੁਝ ਬੱਝਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਕੋਈ ਹੋਵੇਗਾ?
ਉਹ ਮੈਂਬਰ ਕਿਹੜੇ ਨੇ ਜੀ? ਮੈਂ ਤਾਂ ਉਹ ਕਮੇਟੀ ਪੜ੍ਹੀ ਨਹੀਂ, ਉਹ ਕਿਹੜੇ ਕਿਹੜੇ ਮੈਂਬਰ ਨਾ ਹੈਗੇ?
ਮੈਂ ਤੁਹਾਨੂੰ ਦੱਸ ਦਿੰਦਾ ਜੀ, ਰਘੁਜੀਤ ਸਿੰਘ ਵਿਰਕ ਨੇ, ਦਲਜੀਤ ਸਿੰਘ ਭਿੰਡਰ ਨੇ ਤੇ ਸ਼ੇਰ ਸਿੰਘ ਮੰਡ ਨੇ, ਇਹ 3 ਮੈਂਬਰ ਜਿਹੜੇ ਨੇ, 3 ਮੈਂਬਰੀ ਕਮੇਟੀ ਹੈ, 15 ਦਿਨ ਦਾ ਸਮਾਂ।
ਹੁਣ ਇਹਨਾਂ ਚੋਰਾਂ ਨੂੰ ਪੁੱਛੋ ਵੀ 328 ਸਰੂਪ ਤੁਸੀਂ ਚੋਰੀ ਵੇਚਣ ਦਾ ਤੁਹਾਡੇ ਤੇ ਹੀ ਜਿਹੜਾ ਇਲਜ਼ਾਮ ਆ, 95 ਲੱਖ ਰੁਪਈਆ ਜਦੋਂ ਦਿੱਤਾ ਉਦੋਂ ਵੀ ਤੁਸੀਂ ਸ਼੍ਰੋਮਣੀ ਕਮੇਟੀ ਵਿੱਚ ਸੀਗੇ, ਕਿਹਦੇ ਕਹਿਣ ਤੇ ਦਿੱਤਾ ਸੀ? ਤੇ ਇਹ ਜਿਹੜੇ ਬੰਦੇ ਖੁਦ ਦਾਗੀ ਹੋਣ, ਨਾ ਤੇ ਉਹ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਕਿਉਂਕਿ ਮਿਆਦ ਪੁੱਗ ਚੁੱਕੀ ਇਹਨਾਂ ਦੀ ਇਹ ਮੈਂਬਰ ਹੀ ਹੈ ਨਹੀਂ।
ਜੀ,
ਤੇ ਇਹ ਸਾਰਾ ਮੈਂ ਫਿਰ ਉੱਥੇ ਹੀ ਆ ਜਾਣਾ ਆ, ਇਹ ਸਭ ਗੈਰ ਕਾਨੂੰਨੀ ਰਿਹਾ ਗਲਤ ਹੋ ਰਿਹਾ ਤੇ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ।
ਜੀ,
ਬੇੜਾ ਗਰਕ ਪੰਥ ਦਾ ਇਹ ਕਰ ਰਹੇ ਨੇ ਲੋਕ, ਤੇ ਜਿੰਨਾ ਚਿਰ ਰਹਿਣਗੇ ਪੰਥ ਦਾ ਸਤਿਆਨਾਸ਼ ਕਰਕੇ ਰੱਖ ਦੇਣਗੇ। ਤੇ ਪੰਥ ਨੂੰ ਚਾਹੀਦਾ ਵੀ ਜਿੰਨਾ ਛੇਤੀ ਹੋ ਸਕੇ ਇਹਨਾਂ ਨੂੰ ਕੰਨੋਂ ਫੜ ਕੇ ਪ੍ਰਬੰਧ ਚੋਂ ਬਾਹਰ ਕੱਢਣ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਵਡਾਲਾ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਉਮਦਾ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਜਿਸ ਤਰੀਕੇ ਦੇ ਨਾਲ ਇਸ ਵਕਤ ਸਥਿਤੀਆਂ ਬਣੀਆਂ ਪਈਆਂ ਨੇ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਲੈ ਕੇ SGPC ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇੱਥੇ ਜਿਸ ਤਰੀਕੇ ਵਡਾਲਾ ਸਾਹਿਬ ਹੋਰਾਂ ਦੇ ਵੱਲੋਂ ਗੱਲ ਕੀਤੀ ਗਈ ਹੈ, ਉਹ ਕਹਿੰਦੇ ਕਿ SGPC ਦੇ ਅਧਿਕਾਰ ਖੇਤਰ ਦੇ ਵਿੱਚ ਕਿਵੇਂ ਆ ਸਕਦਾ ਹੈ ਕਿ ਇੱਕ ਅਕਾਲ ਤਖਤ ਦੇ ਜਥੇਦਾਰਾਂ ਦੀ ਚੋਣ ਉਹਨਾਂ ਦੇ ਵੱਲੋਂ ਕੀਤੀ ਜਾਵੇ, ਉਹਨਾਂ ਨੂੰ ਥਾਪਿਆ ਜਾਵੇ, ਲਾਹਿਆ ਜਾਵੇ। ਇਹ ਸਾਰੀਆਂ ਸਥਿਤੀਆਂ ਦੇ ਬਾਰੇ ਵੱਡੇ ਸਵਾਲ ਖੜੇ ਕੀਤੇ ਗਏ। ਨਾਲ ਦੀ ਨਾਲ ਉਹਨਾਂ ਨੇ ਧਾਮੀ ਸਾਹਿਬ ਦੇ ਉੱਪਰ ਵੀ ਸਵਾਲ ਚੁੱਕੇ ਨੇ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੋਲ ਬੋਲੇ ਗਏ, ਉਹਨਾਂ ਬੋਲਾਂ ਦਾ ਕੀ ਕੀਤਾ ਜਾਵੇ, ਕਿ ਉਹਨਾਂ ਦਾ ਅਸਤੀਫਾ ਲੈਣਾ ਨਹੀਂ ਬਣਦਾ, ਕਿ ਉਹਨਾਂ ਦੇ ਉੱਪਰ ਐਸੀਆਂ ਕਾਰਵਾਈਆਂ ਨਹੀਂ ਹੋਣੀਆਂ ਬਣਦੀਆਂ ਜਿਹੜੀਆਂ ਕਾਰਵਾਈਆਂ ਉਹ ਕਰਦੇ ਫਿਰਦੇ ਨੇ। ਤੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਜਿਹੜੀ ਗੱਲ ਹੋ ਰਹੀ ਹੈ ਕਿ ਉਹ ਗੁਰਦੁਆਰਾ ਕਟਾਣਾ ਸਾਹਿਬ ਦੇ ਵਿੱਚ ਹੋ ਕੇ ਗਏ ਨੇ, ਕੁਝ ਸਮਾਂ ਪਹਿਲਾਂ ਹੋ ਕੇ ਗਏ ਨੇ, ਕਿਉਂਕਿ SGPC ਦੇ ਇਸ ਤਿੰਨ ਮੈਂਬਰੀ ਬਣਾਈ ਗਈ ਕਮੇਟੀ ਦੇ ਵਿਰੋਧ ਦੇ ਵਿੱਚ ਜਿਹੜੇ ਮੈਂਬਰ ਨੇ ਉਹਨਾਂ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਭਾਈ ਇੱਥੇ ਬਿਕਰਮ ਸਿੰਘ ਮਜੀਠੀਆ ਹੋ ਕੇ ਗਏ ਨੇ ਤੇ ਉਹਨਾਂ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਆਹ ਆਹ ਚੀਜ਼ ਬੋਲਣੀ ਹੈ, ਇਸ ਤਰੀਕੇ ਦੇ ਨਾਲ ਕਾਰਵਾਈ ਕਰਨੀ ਹੈ। ਹਾਲਾਂਕਿ ਹਮਦਰਦ ਟੀਵੀ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਅੰਦਰ ਖਾਤੇ ਇਹ ਜਾਣਕਾਰੀਆਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਜ਼ਰੂਰ ਆ ਰਹੀਆਂ ਨੇ। ਸੋ ਇਸ ਵਕਤ ਸਥਿਤੀ ਜਿਹੜੀ ਬਣੀ ਹੋਈ ਹੈ, ਕਿਤੇ ਨਾ ਕਿਤੇ ਜ਼ਰੂਰ ਸੁਭਾਵਿਕ ਤੌਰ ਦੇ ਉੱਪਰ ਵੱਡੇ ਸਵਾਲਾਂ ਦੇ ਜਿਹੜੇ ਘੇਰੇ ਦੇ ਵਿੱਚ ਜ਼ਰੂਰ ਘਿਰਦਾ ਬਹੁਤ ਸਾਰਾ ਤੰਤਰ ਜਿਹੜਾ ਨਜ਼ਰ ਆ ਰਿਹਾ ਹੈ। ਨਾਲ ਦੀ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਹੋਈ ਕਾਰਵਾਈ ਜਿਹੜੀ ਹੈ ਉਹ ਵੀ ਨਜ਼ਰ ਆ ਰਹੀ ਹੈ। ਇਹ ਸਾਰੀਆਂ ਸਥਿਤੀਆਂ ਕਿੱਥੇ ਜਾ ਕੇ ਨਿਬੜਨਗੀਆਂ, ਕਿਸ ਤਰੀਕੇ ਦੇ ਨਾਲ ਨਿਬੜਨਗੀਆਂ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਨੇ ਉਹਨਾਂ ਨੂੰ ਦੱਸ ਦਿੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਵੱਡੀ ਕਾਰਵਾਈ ਜਿਹੜੀ ਹੈ SGPC ਦੇ ਵੱਲੋਂ ਕੀਤੀ ਗਈ ਹੈ। ਅੰਤਰਿਮ ਕਮੇਟੀ ਜਿਹੜੀ ਹੈ ਉਹਨਾਂ ਦੇ ਵੱਲੋਂ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਉਹਨਾਂ ਨੂੰ ਸੇਵਾਵਾਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਗਈਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ, ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰ ਦਿੱਤਾ ਗਿਆ ਹੈ। 15 ਦਿਨਾਂ ਦੇ ਲਈ ਸਮਾਂ ਸੀਮਾ ਰੱਖ ਕੇ ਤਿੰਨ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ, ਜਿਸ ਦੇ ਵਿੱਚ ਰਘੁਜੀਤ ਸਿੰਘ ਵਿਰਕ ਜਿਹੜੇ ਨੇ, ਦਲਜੀਤ ਸਿੰਘ ਭਿੰਡਰ ਜਿਹੜੇ ਨੇ, ਸ਼ੇਰ ਸਿੰਘ ਮੰਡ ਜਿਹੜੇ ਨੇ, ਇਹਨਾਂ ਦੇ ਵੱਲੋਂ ਜਾਂਚ ਕੀਤੀ ਜਾਵੇਗੀ ਤੇ 15 ਦਿਨਾਂ ਦੇ ਅੰਦਰ ਸਾਰੀ ਰਿਪੋਰਟ ਜਿਹੜੀ ਹੈ ਉਹ SGPC ਦੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਸੋ ਇਹ ਸਾਰੇ ਮਸਲੇ ਮਾਮਲੇ ਦੇ ਉੱਪਰ ਕਿਸ ਤਰੀਕੇ ਦੇ ਨਾਲ ਤੁਸੀਂ ਸੋਚ ਵਿਚਾਰ ਕਰਦੇ ਹੋ, ਕੀ ਤੁਹਾਡੇ ਮਨ ਦੇ ਵਿੱਚ ਵਲਵਲੇ ਨੇ, ਨਾਲ ਦੀ ਨਾਲ ਤੁਹਾਡੀਆਂ ਵੀ ਅਸੀਂ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਕਮੈਂਟ ਦੇ ਰੂਪ ਦੇ ਵਿੱਚ ਲੈਣਾ ਚਾਹਾਂਗੇ ਕਿ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਹੋਈ ਕਾਰਵਾਈ ਨੂੰ ਵੇਖਦੇ ਹੋ, ਕਿਵੇਂ SGPC ਦੇ ਵੱਲੋਂ ਕੀਤੀ ਗਈ ਵੱਡੀ ਕਾਰਵਾਈ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਜੁੜੀਆਂ ਜਾਂ ਫਿਰ ਉਹਨਾਂ ਦੇ ਉੱਪਰ ਬਹੁਤ ਸਾਰੇ ਦੋਸ਼ ਲੱਗੇ, ਬੀਬੀ ਜਗੀਰ ਕੌਰ ਹੋਰਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਪਸ਼ਬਦ ਬੋਲੇ ਗਏ, ਭੱਦੀ ਸ਼ਬਦਾਵਲੀ ਬੋਲੀ ਗਈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਵੱਡੇ ਸਵਾਲਾਂ ਦਾ ਘੇਰਾ ਖੜਾ ਕਰਦੀਆਂ ਨੇ। ਤੇ ਇਹਨਾਂ ਸਵਾਲਾਂ ਦੇ ਵਿੱਚ ਕਿਤੇ ਨਾ ਕਿਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਕੀ ਜਵਾਬ ਦਿੱਤਾ ਜਾਣਾ ਹੈ, ਕਿਉਂਕਿ ਬੀਤੇ ਕੱਲ ਉਹਨਾਂ ਦੀ ਪ੍ਰੈਸ ਕਾਨਫਰੰਸ ਜਿਨ੍ਹਾਂ ਨੇ ਵੀ ਸੁਣੀ ਹੈ ਉਹਨਾਂ ਦੇ ਜ਼ਿਹਨ ਦੇ ਵਿੱਚ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਉੱਠੇ। ਵਲਵਲੇ ਦੇ ਰੂਪ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਹ ਕਹਿੰਦੇ ਨਜ਼ਰ ਆਏ ਸੀ ਕਿ ਭਾਈ ਮੈਂ ਤਾਂ ਅਸਤੀਫਾ ਨਹੀਂ ਦੇਣਾ, ਮੈਨੂੰ ਕੱਢ ਦਿੱਤਾ ਜਾਵੇ ਤਾਂ ਗੱਲ ਅਲੱਗ ਹੈ। ਸੋ ਹੋ ਸਕਦਾ ਹੈ ਕਿ 15 ਦਿਨਾਂ ਦਾ ਵਕਫਾ ਇਸੇ ਕਰਕੇ ਰੱਖਿਆ ਗਿਆ ਹੋਵੇ ਕਿ ਸਿੱਧੇ ਤੌਰ ਦੇ ਉੱਪਰ ਉਹਨਾਂ ਨੂੰ ਬਰਖਾਸਤ ਨਾ ਕੀਤਾ ਜਾ ਰਿਹਾ ਹੋਵੇ ਤੇ ਉਹਨਾਂ ਦੀ ਜਾਂਚ ਦੀ ਜਿਹੜੀ ਕਮੇਟੀ ਬਣਾਈ ਗਈ ਹੈ ਉਹਨਾਂ ਦੇ ਲਈ ਉਹਨਾਂ ਦੇ ਥਰੂ ਇਹ ਜਾਂਚ ਕੀਤੀ ਜਾਵੇ, ਵੀਡੀਓ ਜਿਹੜੀਆਂ ਨੇ ਉਹਨਾਂ ਨੂੰ ਖੰਗਾਲਿਆ ਜਾਵੇ, ਵੀਡੀਓ ਕਿਹਦੇ ਵੱਲੋਂ ਕਿੱਥੇ ਦਿੱਤੀ ਗਈ, ਕਿਉਂਕਿ ਜੇ ਇਸ ਤਰੀਕੇ ਦੇ ਨਾਲ ਬੀਤੇ ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਫਰਮਾਇਆ ਗਿਆ, ਦੱਸਿਆ ਗਿਆ, ਉਹਨਾਂ ਨੇ ਕਿਹਾ ਕਿ ਭਾਈ ਇੱਕੋ ਹੀ ਪੈਨ ਡਰਾਈਵ ਸੀ, ਉਹ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਘਰ ਦੇ ਵਿੱਚ ਮੈਂ ਖੁਦ ਦੇ ਕੇ ਆਇਆ ਤੇ ਉਹ ਪੈਨ ਡਰਾਈਵ ਦੇ ਵਿੱਚੋਂ ਕਿਵੇਂ ਵੀਡੀਓਜ਼ ਬਾਹਰ ਆ ਗਈਆਂ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਜਾਂ ਫਿਰ ਸਿੱਧੇ ਸਿੱਧੇ ਤੌਰ ਦੇ ਉੱਪਰ ਇਹ ਗੱਲ ਮੰਨ ਲਈਏ ਕਿ ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਇੱਕ ਖਾਸ ਧੜੇ ਦੇ ਨਾਲ ਜੁੜ ਕੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਪਰ ਕਿਸੇ ਤਰੀਕੇ ਦਾ ਕਿੰਤੂ ਸਾਡੇ ਵੱਲੋਂ ਨਹੀਂ ਕੀਤਾ ਜਾ ਰਿਹਾ, ਪਰ ਬੀਤੇ ਕੱਲ ਜਿਹੜੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਾਂ ਫਿਰ ਕਹਿ ਲਈਏ ਤਖਤ ਸ੍ਰੀ ਦਮਦਮਾ ਸਾਹਿਬ ਦੇ ਹੁਣ ਸਾਬਕਾ ਜਥੇਦਾਰ ਜਿਹੜੇ ਹੋ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਹੜੇ ਬੋਲ ਬੋਲੇ ਗਏ ਨੇ, ਬਹੁਤ ਵੱਡੇ ਪੱਧਰ ਦੇ ਉੱਪਰ ਸਵਾਲ ਉਹ ਖੜੇ ਕਰਕੇ ਗਏ। ਸੋ ਨਾਲੋਂ ਨਾਲ ਜਾਣਕਾਰੀਆਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਬਹਿਰਹਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਹੋਈ ਕਾਰਵਾਈ ਜਿਹੜੀ ਹੈ, SGPC ਦੇ ਵੱਲੋਂ ਇਹ ਤਿੰਨ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ, ਜਿਸ ਦੇ ਵਿੱਚ ਨਾਮ ਕਿਹੜੇ-ਕਿਹੜੇ ਨੇ, ਕਿਹੜੇ-ਕਿਹੜੇ ਵਿਅਕਤੀਆਂ ਦੇ ਵੱਲੋਂ, ਕਿਹੜੇ-ਕਿਹੜੇ SGPC ਮੈਂਬਰਾਂ ਦੇ ਵੱਲੋਂ ਇਸ ਦੀ ਜਾਂਚ ਕੀਤੀ ਜਾਣੀ ਹੈ, ਕਿਵੇਂ ਜਾਂਚ ਕੀਤੀ ਜਾਣੀ ਹੈ, ਇਹਦੇ ਬਾਰੇ ਤੁਹਾਡੇ ਜ਼ਿਹਨ ਦੇ ਵਿੱਚ ਜੋ ਵੀ ਵਲਵਲੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਨਾਲੋਂ ਨਾਲ ਸਾਂਝੇ ਕਰ ਸਕਦੇ ਹੋ। ਸੋ ਜੇ ਇਸ ਤਰੀਕੇ ਦੇ ਨਾਲ ਬਲਦੇਵ ਸਿੰਘ ਵਡਾਲਾ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ, ਉਹਨਾਂ ਨੇ ਕਿਹਾ ਕਿ ਇਹ SGPC ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦਾ, ਇਹ ਸਾਰੀ ਚੀਜ਼ ਨੂੰ ਕਿਵੇਂ ਸਮਝਦੇ ਸੋਚਦੇ ਹੋ, ਇਹਦੇ ਬਾਰੇ ਵੀ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਨਾ ਭੁੱਲਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀ ਖਬਰ ਦੇ ਨਾਲ ਜੋ ਵੀ ਨਵੀਆਂ ਜੁੜੀਆਂ ਅਪਡੇਟਸ ਨਿਕਲ ਕੇ ਸਾਹਮਣੇ ਆਉਣਗੀਆਂ, ਉਹ ਵੀ ਨਾਲੋਂ ਨਾਲ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਪਰ ਇਸ ਵਕਤ ਇਹ ਜਾਣਕਾਰੀ ਮਹੱਤਵਪੂਰਨ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਸੇਵਾਵਾਂ ਦੇ ਰਹੇ ਸੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਵਿੱਚ, ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਹੈ। 15 ਦਿਨਾਂ ਦੀ ਸਮਾਂ ਸੀਮਾ ਰੱਖ ਕੇ ਤਿੰਨ ਮੈਂਬਰੀ ਕਮੇਟੀ SGPC ਦੇ ਵੱਲੋਂ ਬਣਾ ਲਈ ਗਈ ਹੈ। ਹਾਲਾਂਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਜਾਣਕਾਰੀ ਮੀਡੀਆ ਕਰਮੀਆਂ ਨੂੰ ਨਹੀਂ ਦਿੱਤੀ ਗਈ। ਉਹਨਾਂ ਨੇ ਇਹ ਕਿਹਾ ਕਿ ਪ੍ਰੈਸ ਨੋਟ ਰਿਲੀਜ਼ ਹੋਵੇਗਾ, ਪ੍ਰੈਸ ਰਿਲੀਜ਼ ਦੇ ਵਿੱਚ ਤੁਹਾਨੂੰ ਸਾਰੀਆਂ ਜਾਣਕਾਰੀਆਂ ਦੇ ਦਿੱਤੀਆਂ ਜਾਣਗੀਆਂ। ਕੁਝ ਸਮਾਂ ਪਹਿਲਾਂ ਫੋਨ ਦੇ ਉੱਪਰ ਗੱਲਬਾਤ ਹੋ ਰਹੀ ਸੀ ਗਰੇਵਾਲ ਸਾਹਿਬ ਦੇ ਨਾਲ, SGPC member ਜਿਹੜੇ ਨੇ ਗੁਰਚਰਨ ਗਰੇਵਾਲ, ਉਹਨਾਂ ਦੇ ਨਾਲ। ਉਹਨਾਂ ਨੇ ਕਿਹਾ ਕਿ ਫੋਨ ਦੇ ਉੱਪਰ ਤਾਂ ਮੈਂ ਜਾਣਕਾਰੀ ਇਸ ਤਰੀਕੇ ਦੇ ਦਿਆਂਗਾ, ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਕੈਮਰੇ ਦੇ ਉੱਪਰ ਆ ਕੇ ਇਹ ਗੱਲ ਕਹੀਏ ਤਾਂ ਉਹ ਨਹੀਂ ਕਹੀ ਜਾਏਗੀ। ਉਹਨਾਂ ਨੇ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਨੇ, ਤਿੰਨ ਮੈਂਬਰੀ ਕਮੇਟੀ ਹੈ ਜਿਸ ਦੇ ਵਿੱਚ ਜਾਂਚ ਦੀ ਹੁਣ ਸਾਰੀ ਪ੍ਰਕਿਰਿਆ ਚੱਲੇਗੀ। ਉਹਨਾਂ ਦੇ ਵੱਲੋਂ ਇਹ ਸਾਰੇ ਘਟਨਾਕ੍ਰਮ ਨੂੰ ਵੇਖਿਆ ਜਾਵੇਗਾ। ਉਹ ਭਾਵੇਂ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਾਂ ਫਿਰ ਦਮਦਮਾ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਹੋ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸਾਂਢੂ ਹੋਰਾਂ ਦੇ ਵੱਲੋਂ ਜਿਹੜੀਆਂ ਵੀ ਦੋਸ਼ਨੁਮਾ ਗੱਲਾਂ ਕਹੀਆਂ ਗਈਆਂ ਸੀ, ਉਹਦੀ ਵੀ ਘੋਖ ਪੜਤਾਲ ਹੋਣੀ ਹੈ। ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਵੱਲੋਂ ਬਣਾਈ ਗਈ ਜਾਂ ਫਿਰ ਉਹਨਾਂ ਦੇ ਪਿੱਛੋਂ ਚੱਲ ਰਹੇ ਕੈਮਰੇ ਦੇ ਵਿੱਚ ਬਣੀ ਹੋਈ ਵੀਡੀਓ ਕਿਵੇਂ ਵਾਇਰਲ ਹੋਈ, ਇਸ ਦੇ ਬਾਰੇ ਵੀ ਗੱਲਬਾਤ ਇਸ ਦੇ ਵਿੱਚ ਜਾਂਚ ਦੇ ਵਿਸ਼ੇ ਦੇ ਵਿੱਚ ਰਹੇਗੀ। ਨਾਲ ਦੀ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਜਿਸ ਤਰੀਕੇ ਵਿਦੇਸ਼ੀ ਟੂਰ ਦੇ ਦੌਰਾਨ ਇੱਕ ਲੜਕੀ ਦਾ ਉਹਨਾਂ ਦੇ ਨਾਲ ਹੋਣ ਦੀਆਂ ਗੱਲਾਂ ਦਾ ਬਹੁਤ ਵੱਡਾ ਬਵੰਡਰ ਜਿਹੜਾ ਬਣਿਆ ਹੋਇਆ ਹੈ, ਉਸ ਦੇ ਬਾਰੇ ਵੀ ਜਾਂਚ ਪੜਤਾਲ ਕੀਤੀ ਜਾਵੇ ਕਿ ਲੜਕੀ ਕੌਣ ਹੈ, ਸੱਚ ਕੀ ਹੈ, ਝੂਠ ਕੀ ਹੈ, ਦੁੱਧ ਦਾ ਦੁੱਧ ਤੇ ਪਾਣੀ ਦੇ ਪਾਣੀ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਪਰ ਇਸ ਸਾਰੀ ਬਣੀ ਕਮੇਟੀ ਦੇ ਉੱਪਰ ਵੀ ਵੱਡੇ ਸਵਾਲ ਉੱਠੇ ਨੇ ਤੇ ਸਵਾਲ ਚੁੱਕਣ ਵਾਲੇ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਪਰ ਬਹੁਤ ਕਰੜੇ ਸ਼ਬਦਾਂ ਦੇ ਵਿੱਚ SGPC ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ, ਸਵਾਲ ਕੀਤੇ ਗਏ ਨੇ ਕਿ ਭਾਈ ਤੁਸੀਂ ਕਿੰਨੇ ਕੁ ਸੱਚੇ ਹੋ, ਤੁਹਾਡੇ ਵੱਲੋਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੋਲ ਬੋਲੇ ਗਏ ਨੇ ਉਹਨਾਂ ਦੇ ਬਾਰੇ ਤੁਹਾਡੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਨਮੁਖ ਉਹਨਾਂ ਦੇ ਹੋ ਕੇ ਕੀ ਤੁਹਾਡੇ ਵੱਲੋਂ ਉਹ ਸਾਰਾ ਕੁਝ ਝੋਲੀ ਦੇ ਵਿੱਚ ਪਵਾ ਕੇ ਜੇਕਰ ਤੁਹਾਨੂੰ ਫਾਰਗ ਕੀਤਾ ਜਾਂਦਾ, ਤੁਹਾਨੂੰ ਬਰਖਾਸਤ ਕੀਤਾ ਜਾਂਦਾ ਤਾਂ ਮੰਨੋਗੇ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਸੋ ਕਮੈਂਟ ਦੇ